ਪਹਿਲਾ ਦਿਨ ਕਾਫੀ ਸਕਸੈਸਫੁਲ ਗਿਆ ਪੰਜਾਬ ਦੇ ਵਿੱਚ ਅੱਜ ਵੀ ਕਾਫੀ ਤਣਪਟ ਜਾਰੀ ਹੈ ਕਈ ਪ੍ਰਕਲੇਮਡ ਅਫੈਂਡਰਸ ਕਈ ਆਰਗੇਨਾਈਜ਼ ਕ੍ਰਾਈਮ ਦੇ ਵੀ ਸਪਲਫਿਗੇਡੇ ਗੈਂਗਸਟਰ ਉਹਨਾਂ ਦੇ ਸਾਥੀ ਤੇ ਉਹਨਾਂ ਨੂੰ ਕੋਈ ਹਾਰਡ ਰਾਈਟ ਆਊਟਸ ਤੇ ਵੈਪਨ ਦੀ ਰਿਕਵਰੀ ਇਹ ਸਾਰੇ ਕਾਫੀ ਹੋਈਆਂ ਹੋਈਆਂ ਨੇ ਤਾਂ ਉਸ ਦੀ ਲੜੀ ਵਿੱਚ ਵਧਾਉਂਦੇ ਹੋਏ ਮੈਂ ਬਰਦਾਸਪੁਰ ਪੁਲਿਸ ਦੀ ਸ਼ਾਖਾ ਦਾ ਜ਼ਿਕਰ ਕਰਾਂਗਾ ਜਿਸ ਨੂੰ ਸ਼੍ਰੀ ਅਤੱਤਿਆ ਆਈਪੀਐਸ ਪਰੇਰ ਵੀ ਜਿਸ ਨੂੰ ਲੀਡ ਕਰ ਰਹੇ ਨੇ ਉਹਨਾਂ ਦੀ ਟੀਮ ਬੜੀ ਹਾਈਲੀ ਮੋਟੀਵੇਟਿਡ ਹੈ ਵਿਦ ਐਸਪੀ ਬੀ ਸ਼੍ਰੀ ਗਵਿੰਦਰ ਚੌਧਰੀ ਤੁਹਾਡੇ ਜਿਹੜੇ ਸੈਨ ਇੰਸਪੈਕਟਰ ਰਵਿੰਦਰ ਨੇ ਐਸਐਚਓ ਜਲਦੀਸ਼ ਨੇ ਇਹ ਐਸਪੀ ਸਾਥ ਗਵਿੰਦਰ ਚਾਂਦੀ ਬਹੁਤ ਸੋਨਾ ਇੱਥੇ ਕੰਮ ਕਰ ਰਹੇ ਨੇ ਸੋ ਇਹਨਾਂ ਦੀਆਂ ਟੀਮਾਂ ਨੇ ਆਪਣਾ ਦਿਨ ਰਾਤ ਦੇ ਕਮੇਲਤ ਕਰਕੇ ਜਿਹੜੀ ਪਹਿਲਾਂ ਮੈਂ ਗੱਲ ਕਰਾਂਗਾ 27 12 ਨੂੰ ਜਿਹੜਾ ਇੰਤੈ 26 ਬਾਰਾਂ ਜਿਹੜੀ ਫਾਇਰਿੰਗ ਹੋਈ ਸੀ ਬੰਨਸ ਦੇ ਉੱਤੇ ਸਿਟੀ ਪਰ ਟ੍ਰਾਂਸਪੋਰਟ ਦੇ ਵਿੱਚ ਉਸ ਕੇਸ ਨੂੰ ਟਰੈਕ ਕੀਤਾ ਕਰਾਇ ਕੀਤਾ ਹੈਗਾ ਉਸ ਦੇ ਵਿੱਚ ਨਿੱਕਲ ਤੇ ਅਭਿਸ਼ੇਕ ਜੋ ਲਾਡੀ ਵੀਰਾ ਦੇ ਰਹਿਣ ਵਾਲੇ ਨੇ ਪੀਐਸਰ ਪਰਮਾਸ਼ਾਲਾ ਦੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਉਹਨਾਂ ਤੋਂ ਇੱਕ ਪਿਸਤਲ 520 ਗ੍ਰਾਮ ਭਰੋਈ ਤੇ ਜਿਹੜਾ ਮੋਟਰਸਾਈਕਲ ਤੇ ਜਿਹੜਾ ਯੂਜ਼ ਹੋਇਆ ਸੀ ਕ੍ਰਾਈਮ ਦੇ ਵਿੱਚ ਉਹਨਾਂ ਤੋਂ ਰਿਕਵਰੀ ਇਹਨਾਂ ਦੀ ਕੀਤੀ ਗਈ ਹੈਗੀ ਐ ਸੋ ਇਹ ਸਾਰੇ ਜਿਹੜੇ ਪੀਰ ਹੈਗੇ ਇਹ ਵਿਦਾਇਜੀ ਪਾਤਰ ਹੈ ਤੇ ਇਹਨਾਂ ਨੇ ਬੜੀ ਜਲਦੀ ਇਸ ਕੇਸ ਨੂੰ ਪ्रेस ਕੀਤਾ ਮਕਸਦ ਇਹਦਾ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇਹਦੇ ਵਿੱਚ ਇਹਨਾਂ ਨੇ ਕੋਈ ਗੈਂਗ ਬਣਾਇਆ ਸੀ ਇਹਨਾਂ ਦਾ ਕੋਈ ਹਲੇ ਕੋਈ ਕੱਲੀ ਪੜੇ ਹੈ ਇਹਨਾਂ ਦੀ ਹਲੇ ਗੈਂਗ ਕੁਛ ਕੁ ਹੋਣੀ ਹੈ ਪ੍ਰੀਲੀਮਰੀ ਇਨਵੈਸਟੀਗੇਸ਼ਨ ਤੋਂ ਇਹੀ ਗੱਲ ਸਾਹਮਣੇ ਆਈ ਹੈ ਕਿ ਈਜ਼ੀ ਮਨੀ ਬਣਾਉਣ ਦੇ ਚੱਕਰ ਦੇ ਵਿੱਚ ਇਹਨਾਂ ਦਾ ਐਕਸਟਰੈਸ਼ਨ ਮੰਤਵ ਸੀ ਰਾਤ ਕਿਹਦੇ ਸ਼ਾਰੇ ਤੇ ਕੰਮ ਕਰਦੇ ਸੀ ਕਿਹੜੇ ਇਹਨਾਂ ਦੇ ਹੋਰ ਸਾਥੀ ਨੇ ਉਹ ਡੂਇੰਗ ਜਿਹੜੀ ਇਨਵੈਸਟੀਗੇਸ਼ਨ ਤੇ ਸਾਹਮਣੇ ਆਈ ਉਹ ਤੇ ਉਹ ਅਪਡੇਟ ਕਰ ਦਿੱਤੀ ਜੀ